ਕਾਰਨ ਬੜੇ ਸਿੱਧੇ ਜਿਹੇ ਹਨ। ਆਜ਼ਾਦੀ ਤੋਂ ਲੈ ਕੇ ਹੁਣ ਤੱਕ ਭਾਵੇਂ ਪੰਜਾਬ ਦੇ ਲੀਡਰ ਹੋਣ ਜਾਂ ਭਾਵੇਂ ਦੇਸ਼ ਦੇ ਲੀਡਰ ਹੋਣ, ਸਾਡੇ ਲੀਡਰਾਂ ਕੋਲ ਕੋਈ ਪੋਲੀਟੀਕਲ will ਨਹੀਂ ਹੈ। ਸਾਡੇ ਲੀਡਰਾਂ ਕੋਲ ਬਸ ਉਮੀਦ ਦੇਣ ਦੀ ਤਾਕਤ ਹੈ ਕਿ ਲੋਕਾਂ ਨੂੰ ਇੱਕ ਉਮੀਦ ਦੇ ਦਿਓ, ਸਾਡੇ ਦੇਸ਼ ਦੀ ਤਕਲੀਫ ਅੰਗਰੇਜ਼ ਨੇ, ਅੰਗਰੇਜ਼ ਚਲੇ ਜਾਣਗੇ ਤੇ ਭਾਰਤ ਸਹੀ ਹੋ ਜਾਏਗਾ। ਸਾਡੇ ਦੇਸ਼ ਦੀ ਤਕਲੀਫ ਇਹ ਹੈ ਕਿ ਹਾਲੇ ਹਿੰਦੂ ਬੜਾ ਕਮਜ਼ੋਰ ਹੈ, ਹਿੰਦੂ ਰਾਸ਼ਟਰ ਹੋ ਜਾਏਗਾ ਤੇ ਸਾਰੀਆਂ ਤਕਲੀਫਾਂ ਖਤਮ ਹੋ ਜਾਣਗੀਆਂ। ਬਸ ਇਹ ਉਮੀਦ ਦੇ ਦਿਓ ਲੋਕਾਂ ਨੂੰ। ਇਹ ਸਾਰੀ ਯੂਟੋਪੀਅਨ ਤੇ ਬੇਬੁਨਿਆਦ ਉਮੀਦਾਂ ਨੇ ਜਿਨ੍ਹਾਂ ਦੇ ਕਾਰਨ ਇਹ ਪਾਰਟੀਆਂ ਆਪਣੇ ਇਲੈਕਸ਼ਨ ਜਿੱਤਦੀਆਂ ਨੇ। ਅਸਲ ਵਿੱਚ ਸਾਡੇ ਦੇਸ਼ ਦੇ ਨੇਤਾ ਕੋਲ ਕੋਈ ਵਿਜ਼ਨ ਨਹੀਂ ਹੈ। ਸਾਡਾ ਦੇਸ਼ ਦਾ ਨੇਤਾ ਜੇਲ੍ਹ ਚਲਾ ਜਾਊਗਾ, ਡੰਡੇ ਖਾ ਲੂਗਾ, ਮਾਰ ਖਾ ਲੂਗਾ, ਅਨਸ਼ਨ ਤੇ ਬਹਿ ਜਾਊਗਾ, ਪਰ ਜਦੋਂ ਉਹਦੇ ਕੋਲ ਤਾਕਤ ਆਈ, ਜ਼ਿੰਮੇਵਾਰੀ ਆਈ, ਉਹਨੂੰ ਕਰਨਾ ਕੀ ਹੈ ਇਹ ਨਹੀਂ ਪਤਾ। ਇਸ ਕਰਕੇ ਇਲੈਕਸ਼ਨਾਂ ਤੋਂ ਪਹਿਲਾਂ ਸਾਰੀ ਪੋਲੀਟੀਕਲ ਪਾਵਰ ਇਸ ਵਿੱਚ ਹੀ ਹੁੰਦੀ ਹੈ ਕਿ ਸੱਤਾ ਵਿੱਚ ਆਈਏ, ਤੇ ਪੋਲਿਟਿਕਸ ਦੇ ਵਿੱਚ ਪਾਵਰ 'ਚ ਆਉਣ ਬਾਅਦ ਸਾਰੀ ਪੋਲੀਟੀਕਲ ਪਾਵਰ ਇਸ ਚੀਜ਼ ਤੇ ਹੁੰਦੀ ਹੈ ਕਿ ਤਾਕਤ ਵਿੱਚ ਰਹੀਏ ਕਿੰਨਾ। ਕਿਉਂਕਿ ਸਾਡੇ ਦੇਸ਼ ਦੀ ਬੁਨਿਆਦ ਦੇ ਵਿੱਚ ਜਿਹੜਾ ਫਲਸਫਾ ਹੈ ਉਹ ਪਲਾਇਨਵਾਦ ਦਾ ਹੈ। ਸਾਡੇ ਦੇਸ਼ ਦਾ ਕੋਈ ਪੋਲੀਟੀਕਲ ਫਲਸਫਾ ਹੈ ਹੀ ਨਹੀਂ, ਤੇ ਐਸੇ ਫਲਸਫੇ ਦੇ ਉੱਤੇ ਜਦੋਂ ਰਾਜਨੇਤਾ ਆ ਜਾਂਦੇ ਨੇ ਤਾਂ ਫਿਰ ਉਹ ਵੀ ਉਹੀ ਕਰਦੇ ਨੇ ਜਿਹਦੇ ਲਈ ਸਾਡਾ ਫਲਸਫਾ ਖਲੋਂਦਾ ਹੈ। ਸਾਡੇ ਨੇਤਾਵਾਂ ਨੇ ਬਸ ਸਾਡੀ ਜਨਤਾ ਨੂੰ ਹਮੇਸ਼ਾ ਗੁੰਮਰਾਹ ਹੀ ਕੀਤਾ ਹੈ। ਕਦੇ ਭਾਵੇਂ ਆਜ਼ਾਦੀ ਦੇ ਵੇਲੇ ਇਹ ਚੀਜ਼ ਹੋਵੇ ਕਿ ਅੰਗਰੇਜ਼ਾਂ ਨੂੰ ਹਟਾਓ ਤਾਂ ਦੇਸ਼ ਸਹੀ ਹੋ ਜਾਏਗਾ, ਭਾਵੇਂ ਇੰਦਰਾ ਗਾਂਧੀ ਦੇ ਸਮੇਂ ਸਮਾਜਵਾਦ ਦਾ ਨਾਰਾ ਹੋਵੇ ਜਾਂ ਭਾਵੇਂ ਬੀਜੇਪੀ ਦੇ ਟਾਈਮ ਤੇ ਹਿੰਦੂ ਵੋਟ ਦਾ ਹੋਵੇ, ਹਰ ਵੇਲੇ ਕੋਈ ਨਾ ਕੋਈ ਫਾਲਤੂ ਜਿਹੇ ਮੁੱਦੇ ਤੇ ਗੁੰਮਰਾਹ ਕਰ ਦੇਣਾ ਤੇ ਇੱਕ ਖੋਖਲਾ ਮਾਨ ਮਹਿਸੂਸ ਕਰਨਾ ਕਿ ਅਸੀਂ ਵਿਸ਼ਵ ਗੁਰੂ ਹਾਂ, ਅਸੀਂ ਹਿੰਦੂ ਰਾਸ਼ਟਰ ਬਣਾਉਣਾ ਹੈ, ਜਾਂ ਅਸੀਂ ਬਹੁਤ ਜ਼ਿਆਦਾ ਵਿਕਸਿਤ ਹੋ ਜਾਣਾ ਹੈ, ਜਾਂ ਅਸੀਂ ਸੋਨੇ ਦੀ ਚਿੜੀਆ ਸੀ ਆਪਾਂ ਫਿਰ ਉਹ ਬਣਾਉਣਾ। ਇਹ ਸਭ ਬੇਬੁਨਿਆਦ ਚੀਜ਼ਾਂ ਨੇ। ਜਦ ਸਾਡੇ ਕੋਲ ਕੋਈ ਬੁਨਿਆਦੀ ਫਲਸਫਾ ਹੀ ਨਹੀਂ ਹੈ ਕਿ ਸਾਡੀ ਪੋਲੀਟੀਕਲ will, ਸਾਡਾ Political Vision, ਸਾਡਾ ਇਕਨੋਮਿਕ ਸਿਸਟਮ ਦੇਸ਼ ਨੂੰ ਕਿੱਥੇ ਲੈ ਕੇ ਜਾਣ ਵਾਲਾ ਹੈ, ਤਾਂ ਇਹ ਸਭ ਸਾਰੀ ਬੇਬੁਨਿਆਦ ਚੀਜ਼ਾਂ ਨੇ। ਤੇ ਫਿਰ ਇੱਕ ਨੇਤਾ ਦਾ ਮੁੱਖ ਤਾਕਤ, ਮੁੱਖ ਧਿਆਨ ਕਿਸ ਵੱਲ ਹੁੰਦਾ ਹੈ ਕਿ ਬਸ ਮੈਂ ਆਪਣੀ ਸੱਤਾ ਬਚਾ ਲਵਾਂ। ਜਦ ਤੱਕ ਸਾਡਾ ਨੇਤਾ ਇਹ ਸੋਚ ਕੇ ਰਾਜਨੀਤੀ ਵਿੱਚ ਨਹੀਂ ਆਏਗਾ ਕਿ ਮੈਂ ਦੇਸ਼ ਨੂੰ ਕਿਤੇ ਲੈ ਕੇ ਜਾਣਾ, ਉਦੋਂ ਤੱਕ ਕੁਝ ਨਹੀਂ ਹੋ ਸਕਦਾ। ਤੇ ਸਾਡੇ ਵੋਟਰ ਉਹ ਵੀ ਬੜੇ ਬਾਕਮਾਲ ਨੇ। ਉਹ ਮੇਰੀ ਜਾਤੀ ਦਾ ਹੈ ਇਸ ਲਈ ਮੈਂ ਉਹਨੂੰ ਵੋਟ ਕਰਾਂਗਾ, ਉਹਦਾ ਤੇ ਮੇਰਾ ਧਰਮ ਸੇਮ ਹੈ ਇਸ ਲਈ ਵੋਟ ਕਰਾਂਗਾ, ਇਹ ਮੇਰੇ ਪੋਲੀਟੀਕਲ ਪਾਰਟੀ ਫੇਵਰੇਟ ਹੈ ਇਸ ਲਈ ਮੈਂ ਵੋਟ ਕਰਾਂਗਾ। ਜਦ ਤੱਕ ਦੇਸ਼ ਦਾ ਨਾਗਰਿਕ ਡਿਵੈਲਪਮੈਂਟ ਤੇ ਹੋਰ ਮੁੱਦਿਆਂ ਤੇ ਵੋਟ ਨਹੀਂ ਕਰੇਗਾ, ਉਦੋਂ ਤੱਕ ਇਹਨਾਂ ਰਾਜਨੇਤਾਵਾਂ ਨੂੰ ਵੀ ਪਤਾ ਹੈ ਕਿ ਸਾਨੂੰ ਕੀ ਕਰਨ ਦੀ ਜ਼ਰੂਰਤ ਹੈ, ਬੇਵਕੂਫਾਂ ਦੇ ਉੱਤੇ ਉੱਤੇ ਤੇ ਰਾਜ ਕਰਨਾ ਹੈ। ਤੇ ਹੁਣ ਹੱਲ ਦੀ ਗੱਲ ਕਰਾਂਗੇ ਆਪਾਂ ਅਗਲੇ ਭਾਗ ਵਿੱਚ।